ਮਤਲਬ ਕਿ ਸਰਚ ਆਪਰੇਸ਼ਨ ਨੂੰ ਜਾਂਦਿਆਂ ਗੱਡੀ ਪਲਟ ਗਈ ਆ ਤੇ ਟੋਟਲ 9 ਜਵਾਨ ਸੀਗੇ ਤੇ 8 ਜਿਹੜੇ ਸੀਗੇ ਉਹ ਇੰਜਰਡ ਨੇ ਤੇ ਤੁਹਾਡੇ ਜਵਾਨ ਦੀ ਜਿਹੜੇ ਗੁਰਪ੍ਰੀਤ ਦੀ ਆ ਉਹ ਸ਼ਹੀਦ ਹੋ ਚੁੱਕਾ। ਸ਼ਹੀਦੀ ਪ੍ਰਾਪਤ।
ਤੇ ਇਹਨਾਂ ਦੀ ਉਮਰ ਕਿੰਨੀ ਸੀ?
32 ਸਾਲ ਹੋਏਗੀ।
ਤੇ ਕਿੰਨੇ ਬੱਚੇ ਇਹਨਾਂ ਦੇ?
ਦੋ ਬੱਚੇ ਨੇ, ਵੱਡਾ ਬੱਚਾ 6 ਸਾਲ ਦਾ ਵਾ ਤੇ ਛੋਟਾ 3 ਸਾਲ ਦਾ ਹੋਵੇਗਾ।
ਜਦੋਂ ਇਹਨਾਂ ਦੀ ਡੈਥ ਹੋਈ ਹੈ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਸਾਨੂੰ ਫੋਨ ਕਾਲ ਆਈ ਹੈ, ਹੈੱਡਕੁਆਟਰ ਤੋਂ ਆਈ ਹੈ, ਸ਼ਾਇਦ ਜੀਸੀਓ ਸਾਹਿਬ ਹੀ ਜਾਂ ਕੋਈ ਕੰਪਨੀ ਕਮਾਂਡਰ ਕੋ ਆਫੀਸਰ ਦੇ ਰੈਂਕ।
ਛੋਟਾ ਬੇਟਾ ਹੈ ਜੀ ਗੁਰਪ੍ਰੀਤ ਸਿੰਘ।
ਇਹਨਾਂ ਦੀ ਡੈਥ ਕਿਸ ਤਰ੍ਹਾਂ ਹੋਈ ਜੀ?
ਦਸ ਸਾਨੂੰ ਰਾਤੀ 8 ਵਜੇ 9 ਦੇ ਵਿੱਚ ਫੋਨ ਆਇਆ ਵਾ ਕਿ ਸਾਹਿਬ ਨੇ ਕੀਤਾ ਵੀ ਇੱਦਾਂ ਇੱਦਾਂ ਇਹਨਾਂ ਪ੍ਰਸ਼ਨ ਤੇ ਜਾਂਦਿਆਂ ਗੱਡੀ ਇਹਨਾਂ ਦੀ ਪਲਟ ਗਈ ਆ, ਇਹਨਾਂ ਦੀ ਸ਼ਹੀਦੀ ਪ੍ਰਾਪਤ ਕੀਤੀ, ਸ਼ਹੀਦੀ ਵੱਲੋਂ ਦੱਸਿਆ ਉਹਨਾਂ ਨੇ।